ਸਿੰਘ ਪਿੰਡ ਤਾਦ ਜੀ।
ਅ, ਹਰਕਮਲ ਤੁਹਾਡੇ ਕੀ ਲੱਗਦੇ ਸੀ?
ਭਤੀਜਾ ਸੀ ਸਾਡਾ ਜੀ।
ਕੀ ਹੋਇਆ ਕੀ ਸੀ ਜੀ ਉਹਨਾਂ ਨੂੰ?
ਉਧਰ ਜੀ ਬਾਰਾਂ ਵਜੇ ਆਪਣੇ ਫਾਦਰ ਸਾਹਿਬ ਨਾਲ ਗੱਲ ਹੋਈ ਆ ਖੇਤੀਬਾੜੀ ਲਈ।
ਜੀ।
ਉਸ ਤੋਂ ਪਹਿਲਾਂ ਦੋ ਦੋਸਤਾਂ ਨਾਲ ਹੋਈ ਆ ਪਿੰਡ ਦਾ ਦੀ ਜੀ ਗੱਲ, ਨਾਲ ਪੜ੍ਹਦਿਆਂ ਨਾਲ ਜੀ। ਤੇ ਢਾਈ ਵਜੇ ਸਾਨੂੰ ਆਹ ਭਾਣਾ ਵਰਤੇ ਦੀ ਖਬਰ ਆ ਗਈ ਹੈ ਜੀ। ਜਿਹੜੀ ਟਰਾਂਸਪੋਰਟ 'ਚ ਕੰਮ ਕਰਦਾ ਉਹਨਾਂ ਮਾਲਕਾਂ ਦਾ ਫੋਨ ਆਇਆ ਜੀ ਵੀ ਅਟੈਕ ਹੋ ਗਿਆ ਜੀ।
ਕਿੰਨੀ ਉਮਰ ਕਿੰਨੀ ਸੀ ਜੀ?
ਛੱਬੀ ਸਾਲ ਜੀ।
ਵਿਆਹੇ ਹੋਏ ਸੀ ਜਾਂ ਕੁਆਰੇ ਸੀ?
ਕੁਆਰਾ ਸੀਗਾ ਜੀ, ਰਿਸ਼ਤੇ ਦੀ ਗੱਲ ਚੱਲ ਰਹੀ ਸੀ ਜੀ, ਸਿਆਣਾ ਜਮੂਰੇ ਗੱਲਬਾਤ ਚੱਲ ਰਹੀ ਸੀ।
ਤੇ ਵਰਕ ਪਰਮਿਟ ਤੇ ਹੀ ਸੀਗੇ ਉੱਥੇ?
ਵਰਕ ਪਰਮਿਟ ਤੇ ਗਿਆ ਜੀ ਇੱਥੋਂ, ਕੋਈ ਟੈਨਸ਼ਨ ਨਹੀਂ ਸੀ, ਕੋਈ ਹੋਰ ਨਹੀਂ ਸੀ, ਕੋਈ ਘਰੋਂ ਨਹੀਂ ਸੀ ਟੈਨਸ਼ਨ, ਕੋਈ ਰੋਗ ਨਹੀਂ ਸੀ ਮੁੰਡੇ ਨੂੰ।
ਕੋਈ ਇਸ ਤੋਂ ਪਹਿਲਾਂ ਕੋਈ ਅ, ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਕੋਈ
ਕਦੇ ਕੋਈ ਬਿਮਾਰ ਨਹੀਂ ਹੋਇਆ ਜੀ। ਨਾ ਨਾ ਜੀ, ਬਿਲਕੁਲ ਜਿੰਮ ਜਾਂਦਾ ਸੀ ਇੱਧਰ ਜਦੋਂ ਪੜ੍ਹਦਾ ਸੀ।
ਤੰਦਰੁਸਤ ਸੀ?
ਪੂਰਾ ਜੀ ਪੂਰਾ। ਦਾਦਾ ਦਾਦੀ ਜੀ ਬੈਠੇ ਆ ਜੀ, ਮੰਮੀ ਡੈਡੀ, ਇੱਕ ਛੋਟਾ ਭਰਾ, ਉਹਨੇ ਐਕਤੀ ਪਲੱਸ ਟੂ ਕੀਤੀ, ਇੱਕ ਤਾਇਆ ਤਾਈ ਹੈ ਜੀ।
ਦੀ ਗੱਲ
ਮਨਪ੍ਰੀਤ ਵਾਲੀ ਜੀ ਆਏ ਸੀ, ਰਿਸ਼ਤੇਦਾਰੀ ਹੈ ਜੀ, ਉਹ ਉਹ ਕਹਿੰਦੇ ਆ ਲੱਗੇ ਹੋਏ ਆ ਜੀ, ਉਹ ਤਾਂ ਟਰਾਂਸਪੋਰਟਰ ਵੀ ਲੱਗੇ ਆ ਦਾਖੇ ਪਿੰਡ ਦੇ ਜੀ, ਤੇ ਜਿੰਨਾ ਕੋ ਕੰਮ ਕਰਦਾ ਸੀ ਰਿਕਵਰੀ ਵੈਨ ਦਾ ਜੀ। ਕਹਿੰਦੇ ਆ ਹਫਤੇ ਦੇ ਵਿੱਚ ਵਿੱਚ ਲੱਗੇ ਲੱਗੇ ਹੋਏ ਆ ਜੀ, ਸੱਤ ਅੱਠ ਦਿਨ ਲੱਗ ਜਾਣੇ ਜੀ ਕਹਿੰਦੇ। ਬਹੁਤ ਜ਼ਿਆਦਾ ਹੈ ਜੀ, ਨਾ ਪੂਰਾ ਹੋਣ ਵਾਲਾ ਘਾਟਾ ਜੀ, ਝੰਜੋੜ ਕੇ ਰੱਖਤਾ ਜੀ ਇਹ ਕੰਮ ਨੇ।
ਮਾਂ ਬਾਪ ਦੀ।
ਬਸ ਖਤ ਬੈਠੇ ਆ ਜੀ ਸਦਮੇ 'ਚ, ਉਡੀਕ ਰਹੇ ਆ ਵੀ ਕਿਹੜੇ ਟਾਈਮ ਬੱਚੇ ਦਾ ਦੇਖ ਕੇ ਸ- ਪਤਾ ਲੱਗੇ ਜੀ ਕੀ ਆ ਘਰੇ ਆਏ। ਖੁਆਇਸ਼ਾਂ ਤਾਂ ਸੀਗੀਆਂ ਜੀ, ਕੋਠੀ ਬਣ ਰਹੀ ਹੈ ਆਪਣੇ, ਉੱਥੋਂ ਫੋਨ ਤੇ ਕੈਮਰੇ ਤੇ ਹੀ ਕੰਮ ਕਰਾ ਰਿਹਾ ਸੀ ਕੋਠੀ ਦਾ ਜੀ, ਵੀ ਇੱਧਰ ਆਇਆ ਐਲ ਸੀ ਡੀ ਇੱਧਰ ਲਾਉਣੀ, ਆਹ ਚੀਜ਼ ਇੱਧਰ ਲਾਉਣੀ।
ਜੀ ਜੀ।
ਮੋਬਾਈਲ ਤੇ ਦੇਖਦਾ ਰਹਿੰਦਾ ਸੀ, ਮੋਟਰ ਤੇ ਖੇਤੀਬਾੜੀ ਦਾ ਮਾਹੌਲ ਦੇਖਦਾ ਰਹਿੰਦਾ ਸੀ, ਫਸਲਬਾੜੀ ਚੈੱਕ ਕਰਦਾ ਰਹਿੰਦਾ ਸੀ ਆਪਦੀ ਜੀ।